ਪਰ ਦੁੱਖ ਬਹੁਤ ਜ਼ਿਆਦਾ, ਬਹੁਤ ਵੱਡਾ ਦੁੱਖ ਆ, ਬਹੁਤ ਵੱਡਾ ਸਦਮਾ ਆ ਵੀ ਹਲੇ 15 ਦਿਨ ਹੀ ਹੋਏ ਸੀ ਵੀ ਮਾਂ ਦੇ ਜਾਣ ਤੇ, ਤੇ ਹਲੇ ਤੇ ਜਿਨ੍ਹਾਂ ਨੂੰ ਪਤਾ ਲੱਗਦਾ ਉਹੀ ਅਫਸੋਸ ਲਈ ਆ ਰਹੇ ਸੀ। ਤੇ 15 ਦਿਨਾਂ ਦੇ ਵਿੱਚ ਇੱਕ ਬਿਲਕੁਲ ਤੰਦਰੁਸਤ ਰਿਸ਼ਟ-ਪੁਸ਼ਟ ਬੰਦਾ, ਜਿੱਥੇ ਕੋਈ ਇਦਾਂ ਸੋਚ ਹੀ ਨਹੀਂ ਸਕਦੇ ਵੀ ਉਹ ਇੱਕਦਮ ਇਦਾਂ ਅਲਵਿਦਾ ਕਹਿ ਜਾਊਗਾ, ਉਹਦਾ ਚਲਿਆ ਜਾਣਾ, ਸਿਰ ਤੋਂ ਮਾਂ-ਬਾਪ ਦਾ ਸਾਇਆ ਚਲੇ ਜਾਣਾ, ਇਹ ਤੋਂ ਵੱਡਾ ਦੁੱਖ ਮੈਨੂੰ ਲੱਗਦਾ ਨਹੀਂ ਦੁਨੀਆ ਦਾ ਕੋਈ ਹੋਰ ਦੁੱਖ ਹੋਊਗਾ। ਖਾਸ ਕਰਕੇ ਉਸ ਟਾਈਮ ਤੇ ਜਦੋਂ ਇੱਕ, ਕਿਉਂਕਿ ਅਸੀਂ ਲੋਕ ਬੜੇ ਨਾਰਮਲ ਫੈਮਲੀਆਂ ਤੋਂ ਆਉਂਦੇ ਆ ਤੇ ਉੱਥੋਂ ਆ ਕੇ ਮਿਹਨਤ ਕਰਕੇ ਆਪਣੇ ਆਪ ਨੂੰ ਮਾਲਕ ਦੀ ਕਿਰਪਾ ਨਾਲ ਇੱਕ ਨਾਮ, ਇੱਕ ਸ਼ੋਹਰਤ, ਇੱਕ ਸਾਰਾ ਕੁਝ, ਤੇ ਜਿੱਥੇ ਮਾਂ-ਬਾਪ ਦਾ ਹੁਣ ਬੈਠ ਕੇ ਵੇਖਣ ਦਾ ਹੈ ਨਾ, ਆਪਣੇ ਬੱਚਿਆਂ ਲਈ ਟਾਈਮ ਆਇਆ ਸੀ ਤੇ ਉਹ ਟਾਈਮ ਮਾਲਕ ਨੇ ਦਿੱਤਾ ਨਹੀਂ, ਉਹ ਟਾਈਮ ਖੋਹ ਲਿਆ। ਇਹ ਬਹੁਤ ਵੱਡਾ ਦੁੱਖ ਹੈ। ਪਰ ਸਭ ਤੋਂ ਵੱਡੀ ਗੱਲ ਇਹ ਵੀ ਉਹ ਸ਼ਾਇਦ ਆਰਟਿਸਟ ਲੋਕ, ਕਲਾਕਾਰ ਲੋਕ ਜਿਨ੍ਹਾਂ ਨੂੰ ਮਾਲਕ ਸਪੈਸ਼ਲ ਨਵਾਜ਼ਦਾ ਤੇ ਉਹਦੇ 'ਚ ਕਿਤੇ ਨਾ ਕਿਤੇ ਵਿਸ਼ਵਾਸ, ਉਹ ਅੰਦਰੋਂ ਸਹਿਣ ਦੀ ਤਾਕਤ ਉਹ ਵੀ ਬਹੁਤ ਦੇ ਦਿੰਦਾ। ਅੱਜ ਤੁਸੀਂ ਵੇਖਿਆ ਹੋਣਾ ਕਿਵੇਂ ਉਹ ਆਪ ਕਲਮਾ ਪੜ੍ਹਦਾ, ਨਾਲ ਨਾਲ ਆਪਣੇ ਬਾਪ ਨੂੰ, ਮਈਅਤ ਨੂੰ ਲੈ ਕੇ ਜਾਂਦਾ ਹੋਇਆ, ਇੱਕ ਇੱਕ ਚੀਜ਼ ਉਹਨੇ ਆਪ ਉਸ ਤੇ ਰੋਈ ਵੀ ਜਾਂਦਾ ਪਰ ਕਰ ਵੀ ਰਿਹਾ ਸਾਰਾ ਕੁਝ।